ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਤੀਜਾ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਇ। ਵਾਹੋ ਵਾਹੋ ਅਗਮ ਅਥਾਹੁ ਹੈ, ਵਾਹੋ ਵਾਹੋ ਸੱਚਾ ਸੋਇ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਇ। ਵਾਹੋ ਵਾਹੋ ਅਗਮ ਅਥਾਹੁ ਹੈ, ਵਾਹੋ ਵਾਹੋ ਸੱਚਾ ਸੋਇ। ਵਾਹੋ ਵਾਹੋ ਬੇਪਰਵਾਹੁ ਹੈ, ਵਾਹੋ ਵਾਹੋ ਕਰੇ ਸੋਇ। ਵਾਹੋ ਵਾਹੋ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਇ। ਵਾਹੋ ਵਾਹੋ ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ ਵਾਹੋ ਵਾਹੋ ਗੁਰਮੁਖ ਪਾਈਐ, ਅਨਦਿਨ ਨਾਮ ਲਏ। ਮਹਲਾ ਤੀਜਾ। ਬਿਨ ਸਤਿਗੁਰ ਸੇਵੈ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮੈ ਨਾ ਪਾਇਆ ਜਾਏ। ਜਿਨ੍ਹਾਂ ਅੰਦਰ ਲੋਭ ਵਿਕਾਰ ਹੈ, ਦੂਜੈ ਭਾਏ ਖੁਆਏ। ਜੰਮਣ ਮਰਨ ਨਾ ਚੁਕਾਈ, ਹਉਮੈ ਵਿੱਚ ਦੁਖ ਪਾਏ।
ਜਿਨ੍ਹਾਂ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਹੇ। ਤਿਨ ਜਮ ਕੀ ਤਲਬ ਨਾ ਹੋਆਈ, ਨਾ ਹੋਏ ਦੁਖ ਸਹਾਹੇ। ਨਾਨਕ ਗੁਰਮੁਖ ਉਬਰੇ, ਸੱਚੈ ਸ਼ਬਦ ਸਮਾਹੇ। ਪੌੜੀ। ਢਾਡੀ ਤਿਸ ਨੂੰ ਆਖੀਐ, ਜੇ ਖਸਮੈ ਧਰੇ ਪਿਆਰ। ਦਰ ਖੜਾ ਸੇਵਾ ਕਰੇ, ਗੁਰ ਸਬਦੀ ਵਿਚਾਰ। ਢਾਡੀ ਦਰ ਘਰ ਪਾਇਸੀ, ਸੱਚ ਰਖੈ ਉਰ ਧਾਰ। ਢਾਡੀ ਕਾ ਮਹਿਲ ਅਗਲਾ, ਹਰ ਕੈ ਨਾਏ ਪਿਆਰ। ਢਾਡੀ ਕੀ ਸੇਵਾ ਚਾਕਰੀ, ਹਰ ਜਪ ਹਰ ਨਿਸਤਾਰ। ਢਾਡੀ ਕਾ ਮਹਿਲ ਅਗਲਾ, ਹਰ ਕੈ ਨਾਏ ਪਿਆਰ। ਢਾਡੀ ਕੀ ਸੇਵਾ ਚਾਕਰੀ, ਹਰ ਜਪ ਹਰ ਨਿਸਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੀਵੜ ਅਵਰ ਨਾ ਕੋਏ। ਵਾਹੋ ਵਾਹੋ ਅਗਮ ਅਥਾਹੁ ਹੈ, ਵਾਹੋ ਵਾਹੋ ਸੱਚਾ ਸੋਏ। ਰਾਗ ਗੂਜਰੀ ਕੀ ਵਾਰ, ਪਾਵਨ ਅੰਗ 515।